ਕਿ ਉਹ ਆਪ ਵੀ ਉਹ ਲੋਕਾਂ ਚੇਤੇ ਦੋਰਾ ਕੀਤਾ ਜਾ ਰਿਹਾ ਹੈ ਜੇਕਰ ਮੈਂ ਅਚਨਚੇ ਦੌਰੇ ਵਾਸਤੇ ਆਇਆ ਸੀ ਉਹਦੇ ਨਾਲ ਬਹੁਤ ਕੁਝ ਪਤਾ ਲੱਗਦਾ ਜਿਵੇਂ ਇਹ ਮੀਂਹਾਂ ਨੂੰ ਮਿਲਿਆ ਉਹਨਾਂ ਨੂੰ ਸਾਰੀਆਂ ਦਵਾਈਆਂ ਨਹੀਂ ਮਿਲਦੀਆਂ ਕੁਝ ਦਵਾਈਆਂ ਮਾਰੋਂ ਲਿਖਿਆ ਜਾ ਰਹੀਆਂ ਸੀ ਉਹਦਾ ਮੈਂ ਬਹੁਤ ਸਖਤ ਨੋਟਿਸ ਲਿਆ ਔਰ ਸ਼ੋਕਾਸ ਨੋਟਿਸ ਵੀ ਕੀਤਾ ਸਾਰੇ ਜਿਹੜੇ ਸੰਬੰਧਤ ਆ ਐਸ ਐਮਓ ਐਂਡ ਸਬੂ ਸਾਧਨ ਸਾਰਿਆਂ ਨੂੰ ਕਿ ਉਹ ਜਵਾਬ ਦੇਣਗੇ ਕਿਉਂਕਿ ਜਦੋਂ ਸਰਕਾਰ ਨੇ ਪਾਲਿਸੀ ਬਣਾਤੀ ਹੈ ਕਿ ਸਾਰੀਆਂ ਦਵਾਈਆਂ ਸਰਕਾਰੀ ਹਸਪਤਾਲਾਂ ਤੇ ਦੇਣੀਆਂ ਔਰ ਸਾਡੇ ਵੇਅਰ ਹਾਊਸ ਦੇ ਵਿੱਚ ਸਾਡੇ ਕੋਲ ਤਕਰੀਬਨ 350 400 ਦਵਾਈਆਂ ਸਿੱਖੀਆਂ ਹੋਈਆਂ ਹਨ ਇਹਨਾਂ ਨੇ ਸਿਰਫ ਤੋਂ ਨਿਰਾਸ਼ੇ ਬੇਸ਼ਰਮ ਦਮੇ ਹੈ ਗਿਆ ਉਹਦੇ ਜਿਹੜਾ ਇਹ ਬੜਾ ਗੈਪ ਹੈ ਕਿ ਬਾਕੀ ਸਾਰੇ ਜਿੰਨੀਆਂ ਵੀ ਪ੍ਰੋਸੈਸ ਹੈ پیشنਟ ਦੀ ਰਜਿਸਟ੍ਰੇਸ਼ਨ ਤੇ ਲੰਬੀ ਵੇਟਿੰਗ ਨਾ ਹੋਵੇ ਜਿੱਥੇ ਉਹਨੇ ਟੈਸਟ ਕਰਾਣਾ ਉੱਥੇ ਵੀ ਜਿੱਥੇ ਡਾਕਟਰ ਦੀ ਵੇਟਿੰਗ ਹੈ ਉਹਦੇ ਵਾਸਤੇ ਅਸੀਂ ਡਾਕਟਰ ਵੀ ਭਰਤੀ ਕਰ ਰਹੇ ਹਾਂ ਸਾਡੇ ਹਸਪਤਾਲ ਵਿੱਚ ਰਸ਼ ਬਹੁਤ ਵੱਧ ਗਿਆ ਹੈਗਾ ਕਿਉਂਕਿ ਸਾਰੀਆਂ ਦਵਾਈਆਂ ਦਿਲਦੀਆਂ ਡਾਕਟਰਸ ਬੰਦੇ ਆ ਹੁਣ ਇੱਕ ਜਿਹੜਾ ਡਾਕਟਰ ਵੀ ਭਰਤੀ ਕਰ ਰਹੇ ਹਾਂ ਡਾਕਟਰ ਵੀ ਹੋਰ ਬਹੁਤ ਸਾਰੇ ਭੇਜਾਂਗੇ ਇੱਥੇ ਜੀ ਜੇ ਦਵਾਈ ਸਾਡੇ ਕੋਲੇ ਕੋਈ ਮਤਲਬ ਦਵਾਈਆਂ ਸਾਰੀਆਂ ਅਵੇਲੇਬਲ ਆ ਸਾਡੇ ਕੋਲੇ ਜੇ ਨਹੀਂ ਆ ਤਾਂ ਅਸੀਂ ਪੈਸੇ ਦਿੱਤੇ ਹੋਏ ਫ ਇਹ ਮੇਰੀ ਜਿਹੜਾ ਹੈ ਕੰਮ ਜਿੱਥੇ ਵੀ ਸਾਰੇ ਰਸਤੇ ਤੋਂ ਜ਼ਿਆਦਾ ਨਹੀਂ ਮੇਹੀ ਪਰਪਸ ਹੈ ਮੇਰੀ ਇਹ ਦੱਸਦਾ ਕਿ ਮਰੀਜ਼ਾਂ ਨੂੰ ਜਿਹੜੀ ਸੁੱਖਦਾ ਹੈਗੀ ਹੈ ਪੂਰੀ ਮਿਲਣੀ ਚਾਹੀਦੀਆਂ ਸਾਰੀਆਂ ਦਵਾਈਆਂ ਹਸਪਤਾਲ ਤੋਂ ਆਪਰੇਸ਼ਨ ਤੋਂ ਬਾਅਦ ਰਿਕਵਰੀਸ਼ਨ ਨਾ ਹੋਵੇ ਉਹਨਾਂ ਦੇ ਪੀਣ ਲਈ ਠੰਡਾ ਪਾਣੀ ਹੋਵੇ ਸਾਫ਼ ਸੁਥਰੇ ਵਾਸ਼ਰੂਮ ਹੋਣ ਉਹਦੇ ਵਾਸਤੇ ਅਸੀਂ ਕੀਤਾ ਵੀ ਹੈ ਸਾਰੇ ਪੰਜਾਬ ਦੇ ਸਾਰੇ ਹਸਪਤਾਲਾਂ ਦੇ ਵਿੱਚ ਰੰਗ ਰੋਗਨ ਕਰਾ ਕੇ ਉਹਨਾਂ ਦੇ ਵਾਸ਼ਰੂਮ ਠੀਕ ਕੀਤੇ ਆ ਲਿਫਟਾਂ ਠੀਕ ਕਰ ਰਹੇ ਆ ਜਿਹੜੇ ਸਰਕਾਰੀ ਹਸਪਤਾਲਾਂ ਦੀ ਦਿੱਖ ਵੀ ਚੇਂਜ ਕਰਦੇ ਆ ਵੀ ਇਹਦੇ ਵਿੱਚ ਜਿਵੇਂ ਸਾਡਾ ਕੋਰੀਡੋਰ ਹੈ ਉੱਥੇ ਹਨੇਰਾ ਜਿਹਾ ਹੁੰਦਾ ਟਿਊਬਾਂ ਨਾਲ ਨਹੀਂ ਬਣਦੀ ਉਹਦੇ ਤੇ ਉਹ ਵੀ ਕਰ ਰਹਾ ਹੈ ਉਹਦੇ ਨਾਲ ਜਿਹੜਾ ਹੈਗਾ ਇਹ ਵੀ ਸਾਰਾ ਉਹਨਾਂ ਦੀ ਦੇਖਭਾਲ ਤੇ ਠੀਕ ਕਰ ਰਹਾ ਹੈ ਜੀ ਸਾਲੀਆਂ ਜਿਹੜੀਆਂ ਲੋਕਾਂ ਨੂੰ ਸੁਵਿਧਾਵਾਂ ਦਿੰਦੀਆਂ ਸਾਡੀਆਂ ਉਹ ਵੀ ਉਹਨੂੰ ਵਰਤਦੇ ਨੇ